ਸ਼ੁਰੂ ਤੋਂ ਜਦੋਂ ਦਾ ਸੀਵਰੇਜ ਇੱਥੇ ਆਪਣੇ ਸੀਵਰੇਜ ਪਿਆ, ਇਹ ਦਿੱਕਤ ਉਦੋਂ ਦੀ ਕੁਝ ਜ਼ਿਆਦਾ ਹੋ ਗਈ ਜੀ। ਸੀਵਰੇਜ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ। ਇਹ ਅੱਜ ਦੀ ਗੱਲ ਨਹੀਂ ਹੈਗੀ, ਸੀਵਰੇਜ ਜਦ ਦਾ ਪਿਆ ਇਹ ਕਦੇ ਵੀ ਢੰਗ ਨਾਲ ਚੱਲਿਆ ਨਹੀਂ ਹੈ। ਤੇ ਪਰ ਜੇ ਇੱਕ ਗੱਲ ਦੇਖੀਏ ਜੀ, ਚਲੋ ਆਗੂਆਂ ਦੀ ਛੱਡੋ, ਮੇਨ ਜਿਹੜੇ ਇੱਥੇ ਵਸੋਂ ਆ, ਜਿਹੜੇ ਦੁਕਾਨਦਾਰ ਨੇ, ਉਹਨਾਂ ਦੀ ਦੁਕਾਨਦਾਰੀ ਵੀ ਖਰਾਬ ਹੋ ਰਹੀ ਹੈ ਇਹਨਾਂ ਗੱਲਾਂ ਨਾਲ। ਸਾਰੇ ਪਾਸਿਆਂ ਤੋਂ ਉਹ ਇਹ ਗੱਲ ਦਾ ਪ੍ਰਭਾਵ ਪੈ ਰਿਹਾ, ਮਾੜਾ ਪ੍ਰਭਾਵ ਪੈ ਰਿਹਾ ਦੁਕਾਨਦਾਰੀ ਤੇ ਜੀ।
ਇਹਦਾ ਕਸੂਰਵਾਰ ਕਿਹਨੂੰ ਸਮਝਦੇ ਹੋ?
ਕਸੂਰਵਾਰ ਜੀ ਦੇਖੋ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ, ਉਹਨੇ ਦੇਖਣਾ ਹੁੰਦਾ ਕਿ ਵੀ ਇਹਨੂੰ ਅਸੀਂ ਕਿਸ ਢੰਗ ਦੇ ਨਾਲ ਮੈਨੇਜ ਕਰਨਾ।
ਮੇਨ ਰਸਤਾ ਜੀ ਇਹ, ਇੱਥੋਂ ਸ਼ਮਸ਼ਾਨ ਘਾਟ ਨੂੰ ਵੀ ਇਹੀ ਰਸਤਾ ਜਾਂਦਾ ਔਰ ਕੁੜੀਆਂ ਦੇ ਸਕੂਲ ਨੂੰ ਵੀ ਇਹੀ ਰਸਤਾ ਜਾਂਦਾ, ਜਿਹੜਾ ਕਿ ਛੋਟਾ ਬੱਚਿਆਂ ਦਾ ਸਕੂਲ ਆ, ਪ੍ਰਾਇਮਰੀ ਸਕੂਲ, ਉਹਨੂੰ ਵੀ ਇਹੀ ਰਸਤਾ ਜਾਂਦਾ। ਮੇਨ ਗੁਰਦੁਆਰਾ ਸਾਹਿਬ ਨੂੰ ਵੀ ਇਹੀ ਰਸਤਾ ਜਾਂਦਾ, ਜਾਂ ਅੱਗੇ ਰੋੜੀਆਂ ਪਿੰਡ ਨੂੰ ਇਹੀ ਰਸਤਾ ਜਾਂਦਾ, ਸੇਖੇ ਪਿੰਡ ਨੂੰ ਇਹੀ ਰਸਤਾ ਜਾਂਦਾ। ਬਹੁਤ ਆਲੇ ਦੁਆਲੇ ਜਿਹੜੇ ਕਿ ਮੇਨ ਮੇਨ ਜਿਹੜੇ ਹੈਗੇ ਨੇ ਗੁਰਦੁਆਰਾ ਸਾਹਿਬ ਔਰ ਮੰਦਿਰ ਵੀ ਬਣਿਆ ਹੋਇਆ ਇੱਕ ਉਧਰ, ਸ਼ਮਸ਼ਾਨ ਘਾਟ ਵੀ ਆ, ਉਧਰ ਸਾਰਿਆਂ ਨੂੰ ਇਹੀ ਰਸਤਾ ਅੱਗੇ ਜਾਂਦਾ ਹੈ ਤੇ ਇਹਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ। ਜਿਹੜਾ ਵੀ ਆਉਂਦਾ ਉੱਥੇ ਉਹ ਇਹੀ ਆ ਕੇ ਦੱਸਦੇ ਨੇ ਵੀ ਆ ਕੇ ਅਸੀਂ ਇਹਦੀ ਜ਼ਰੂਰ ਇਹਦੀ ਮੁਰੰਮਤ ਕਰਾਵਾਂਗੇ, ਰਿਪੇਅਰ ਕਰਾਵਾਂਗੇ। ਰਿਪੇਅਰ ਕਰਾਉਣਾ ਤਾਂ ਦੂਰ ਦੀ ਗੱਲ, ਦੁਬਾਰਾ ਕਿਸੇ ਨੇ ਵੀ ਦੁਬਾਰਾ ਨਹੀਂ ਪੁੱਛਿਆ।
ਉਹ ਸੜਕ ਦੇ ਵਿੱਚੋਂ ਵੱਟੇ ਨਿਕਲ ਕੇ ਸਾਡੇ ਸ਼ੀਸ਼ਿਆਂ 'ਚ ਲੱਗਦੇ ਨੇ, ਸ਼ੀਸ਼ੇ ਟੁੱਟ ਜਾਂਦੇ ਨੇ ਜੀ। ਕਈ ਵਾਰ ਸ਼ੀਸ਼ੇ ਆਪਣੇ ਨਵੇਂ ਪਵਾ ਚੁੱਕੇ ਹਾਂ।
ਅੱਛਾ ਜੀ, ਹੋਰ ਕੋਈ ਨੁਕਸਾਨ ਹੁੰਦਾ ਹੋਵੇ?
ਹੋਰ ਸਾਡੀਆਂ ਬੇਟੀਆਂ ਇੱਥੇ ਆਉਂਦੀਆਂ ਨੇ ਵਿਚਾਰੀਆਂ ਸਕੂਲਾਂ 'ਚੋਂ, ਤੇ ਪਾਣੀ ਦੇ ਵਿੱਚ ਦੀ ਨਿਕਲ ਕੇ ਜਾਂਦੀਆਂ ਨੇ ਔਰ ਬੱਚੇ ਬਹੁਤ ਡਿੱਗਦੇ ਵੀ ਨੇ, ਜਿਨ੍ਹਾਂ ਦੇ ਵਿਚਾਰੇ ਸੱਟ ਫੇਟ ਵੀ ਲੱਗ ਸਕਦੀ ਹੈ। ਔਰ ਸਾਡੇ ਤੇ ਕਾਂਗਰਸ ਪਾਰਟੀ ਨੇ ਵੀ ਪਹਿਲਾਂ ਮੈਂ ਖੋਲ੍ਹਿਆ ਸੀ ਦਫ਼ਤਰ ਤੇ ਮਿੱਟੀ ਪਾ ਕੇ ਉਹਨਾਂ ਨੇ ਆਪਣੇ ਦਫ਼ਤਰ ਦੀ ਓਪਨਿੰਗ ਕੀਤੀ ਸੀ। ਆਉਂਦੇ ਆ ਇੱਥੇ ਤੇ ਸਾਡੇ ਗਾਹਕਦਾਰੀ ਦੁਕਾਨਦਾਰੀ ਬੰਦ ਹੋ ਜਾਂਦੀ ਹੈ। ਸਾਡੇ ਤਾਂ ਸਾਰੇ ਬਾਜ਼ਾਰ ਦਾ ਜਲੂਸ ਨਿਕਲ ਜਾਂਦਾ ਇੱਥੇ, ਸਾਰੇ ਸ਼ਹਿਰ ਦਾ ਵੀ ਨਾਲ ਇਹਦੇ ਨਾਲ ਜਲੂਸ ਹੈਗਾ, ਕਿਉਂਕਿ ਮੇਨ ਰੋਡ ਇਹੀ ਹੈ ਜਿੱਥੇ ਕਿ ਸਾਰੇ ਪਿੰਡਾਂ ਨੂੰ ਨਾਲ ਲੱਗਦੀ ਹੈ ਇਹ।
ਤੇ ਜਿਹੜੇ ਤੁਹਾਡੇ ਕੌਂਸਲਰ ਨੇ ਜੀ ਇੱਥੋਂ ਦੇ, ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ ਇਹਦੇ ਬਾਰੇ?
ਅਸੀਂ ਉਹਨਾਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ ਕਿ ਜਦੋਂ ਵੀ ਆਉਂਦੇ ਨੇ ਕਹਿੰਦੇ ਬਸ ਅਸੀਂ ਹੁਣ ਇਹਦਾ ਸਾਡਾ ਪਾਸ ਹੋ ਚੁੱਕੀ ਹੈ, ਤੁਹਾਡੀ ਇਹ ਸੜਕ ਬਣ ਜੂਗੀ, ਛੇਤੀ ਬਣ ਜੂਗੀ।
ਦੇਖ ਲਓ ਇੱਕ ਵਾਰੀ ਕਰਕੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਇਸ ਗੰਦਗੀ ਬਾਰੇ? ਕੀ ਕਹਿਣਾ ਚਾਹੁੰਦੇ ਹੋ? ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਗੰਦਗੀ ਬਾਰੇ?
ਇਹ ਬਹੁਤ ਲੰਬੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਸੜਕ ਦੇ ਜਿੰਨੇ ਵੀ ਸਾਰੀਆਂ ਆਲੇ ਦੁਆਲੇ ਦੀਆਂ ਸੜਕਾਂ ਸਾਰੀਆਂ ਤਿਆਰ ਹੋ ਚੁੱਕੀਆਂ ਨੇ ਕਿ ਇੱਕ ਇਹੀ ਸਰਕਾਰਾਂ ਨੂੰ ਸਾਡੀ ਸੜਕ ਨਜ਼ਰ ਨਹੀਂ ਆ ਰਹੀ। ਇਸ ਪਾਣੀ ਨਾਲ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਗਾਹਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਇੱਥੇ ਆਉਣ ਜਾਣ ਵਾਲੇ ਸਾਰੇ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਅੱਗੇ ਲੜਕੀਆਂ ਦਾ ਸਕੂਲ ਆ, ਉਹਨਾਂ ਨੂੰ ਪੈਦਲ ਜਾਣ ਦੀ ਬਹੁਤ ਪਰੇਸ਼ਾਨੀ ਆਉਂਦੀ ਆ। ਇੱਥੇ ਬਹੁਤ ਸਾਰੇ ਕੰਮ ਕਰਨ ਵਾਲੇ ਵੀ ਆਉਂਦੇ ਨੇ ਇੱਥੇ, ਜਿਨ੍ਹਾਂ ਨੂੰ ਕਿ ਲੰਘਣ ਵਿੱਚ ਬਹੁਤ ਦਿੱਕਤ ਆਉਂਦੀ ਆ। ਸਾਧਨ ਖੜਾਉਣ ਦੀ ਪਰੇਸ਼ਾਨੀ ਇੱਥੇ ਬਹੁਤ ਜ਼ਿਆਦਾ।
ਦੁਕਾਨਾਂ ਵਾਲਿਆਂ ਨੂੰ ਹਰ ਵਕਤ ਪਾਣੀ ਨਾਲ, ਜਦੋਂ ਬਾਰਿਸ਼ ਹੁੰਦੀ ਹੈ, ਬਾਰਿਸ਼ ਦਾ ਪਾਣੀ ਆਉਂਦਾ, ਉਸ ਤੋਂ ਬਾਅਦ ਇੱਥੇ ਦੁਕਾਨਾਂ ਵਾਲਿਆਂ ਨੂੰ ਆਪਣਾ ਆਪਣਾ ਇੱਟਾਂ ਰੱਖ ਕੇ ਪ੍ਰਬੰਧ ਕਰਨਾ ਪੈਂਦਾ, ਜਿਹੜਾ ਕਿ ਪੁਲਿਸ ਵਾਲੀ ਚੌਂਕੀ ਜੋ ਪੁਰਾਣੀ ਇੱਥੇ ਚੌਂਕ ਵਿੱਚ ਹੈ, ਉੱਥੋਂ ਲੈ ਕੇ ਅੱਗੇ ਕੁੜੀਆਂ ਦੇ ਸਕੂਲ ਤੱਕ, ਸਾਹਮਣੇ ਰੋੜੀਆਂ ਵਾਲੇ ਜਿਹਨੂੰ ਟੋਭਾ ਕਹਿੰਦੇ ਆਪਾਂ, ਉੱਥੇ ਤੱਕ ਜਿਹੜੀ ਸਾਰੀ ਸੜਕ ਜਾਂਦੀ ਹੈ, ਸਾਰੀ ਦੀ ਸਾਰੀ ਸੜਕ ਟੁੱਟ ਚੁੱਕੀ ਹੈ। ਇੱਥੇ ਪਾਣੀ, ਇਸ ਜਗ੍ਹਾ ਤੇ ਪਾਣੀ ਇੰਨਾ ਕੁ ਜ਼ਿਆਦਾ ਇਕੱਠਾ ਹੋ ਜਾਂਦਾ ਕਿ ਸਾਨੂੰ ਪੈਦਲ ਲੰਘਣ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਇਹ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਦਾ ਸਾਨੂੰ ਕੋਈ ਜਲਦ ਤੋਂ ਜਲਦ ਸੋਲੂਸ਼ਨ ਕੀਤਾ ਜਾਵੇ ਕਿ ਸਾਡੀ ਜਿਹੜੀ ਆ ਕਸਟਮਰ ਦੀ ਪਰੇਸ਼ਾਨੀ ਔਰ ਦੁਕਾਨਦਾਰਾਂ ਦੀ ਮੁਸੀਬਤ ਹੈ ਜਿਹੜੀ, ਉਹ ਦੂਰ ਕੀਤੀ ਜਾਵੇ। ਸਾਨੂੰ ਆਸ ਹੈ ਕਿ ਤੁਸੀਂ ਇਹਦਾ ਛੇਤੀ ਹੀ ਹੱਲ ਕਰਵਾਓਗੇ। ਧੰਨਵਾਦ।
ਤੁਸੀਂ ਕਹਿੰਦੇ ਹੋ ਆਸ ਆ ਤੁਹਾਨੂੰ, ਪ੍ਰਸ਼ਾਸਨ ਨੂੰ ਤੁਸੀਂ ਰਿਕੁਐਸਟ ਇਹ ਕੀਤੀ ਹੈ ਵੀ ਬੜੀ ਜਲਦੀ ਹੱਲ ਹੋਊਗਾ। ਕਿੰਨੀ ਵਾਰੀ ਪਹਿਲਾਂ ਇਹ ਰਿਕੁਐਸਟ ਕਰ ਚੁੱਕੇ ਹੋ? ਕਿੰਨੀ ਵਾਰੀ ਪਹਿਲਾਂ ਇਹ ਆਸ ਜਿਹੜੀ ਹੈ ਇਹ ਤੁਸੀਂ ਪ੍ਰਗਟ ਕਰ ਚੁੱਕੇ ਹੋ?
ਇਹ ਜਿਹੜੀਆਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਅਕਾਲੀ ਦਲ ਦੀ ਸਰਕਾਰ ਵੀ ਆਈ ਆ, ਉਸ ਤੋਂ ਬਾਅਦ ਕਾਂਗਰਸ ਸਰਕਾਰ ਵੀ ਆਈ ਆ, ਉਹਨਾਂ ਨੇ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਆਉਂਦੇ ਨੇ ਸਾਡੇ ਕੋਲੇ ਸਾਰੇ ਮਿੱਤਰ ਦੋਸਤ ਨੇ, ਸਾਰੇ ਸਾਡੇ ਕੋਲ ਆਉਂਦੇ ਨੇ, ਲੇਕਿਨ ਸਾਰੇ ਇਹ ਕਹਿ ਕੇ ਚਲੇ ਜਾਂਦੇ ਨੇ, ਨੈਕਸਟ ਟਾਈਮ ਤੁਹਾਡਾ ਜ਼ਰੂਰ ਕੋਈ ਨਾ ਕੋਈ ਹੱਲ ਕਰਾਵਾਂਗੇ, ਲੇਕਿਨ ਕਿਸੇ ਨੇ ਕੋਈ ਸਾਡੀ ਸਾਰ ਨਹੀਂ ਲਈ। ਮੈਂ ਇਹ ਜ਼ਰੂਰੀ ਆ ਉਹਨਾਂ ਦਾ ਕਹਿਣਾ ਕਿ ਹਾਂਜੀ, ਅਸੀਂ ਤੁਹਾਡੀ ਸੁਣਵਾਈ ਕਰਾਂਗੇ, ਅੱਗੇ ਤੱਕ ਤੁਹਾਡੀ ਗੱਲ ਲੈ ਕੇ ਜਾਵਾਂਗੇ। ਕਿਸੇ ਨੇ ਇਹ ਗੱਲਾਂ ਪੁੱਛਣ ਦੀ ਮੁੜ ਕੇ ਕਿਸੇ ਨੇ ਕੋਈ ਸਾਰ ਨਹੀਂ ਲਈ। ਅੱਜ ਉੱਥੇ ਫੇਰ ਉਹੀ ਹਾਲ ਹੈ। ਫੇਰ ਨੈਕਸਟ ਜਿਹੜੇ ਹੁਣ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਬਣੇ ਨੇ ਜਥੇਦਾਰ ਸਾਹਿਬ, ਉਹ ਵੀ ਇੱਥੇ ਆਉਂਦੇ ਨੇ, ਉਹਨਾਂ ਨੇ ਵੀ ਦੁਬਾਰਾ ਆ ਕੇ ਨਹੀਂ ਪੁੱਛਿਆ। ਕਿਉਂ ਇੱਕ ਸਾਡੇ ਉੱਥੇ ਨਾਲੇ ਦੀ ਸਮੱਸਿਆ ਸੀ, ਉਹ ਉਹਨਾਂ ਨੇ ਜ਼ਰੂਰ ਸਾਡੀ ਹੱਲ ਕਰਵਾਤੀ। ਉਹਨਾਂ ਨੂੰ ਬੇਨਤੀ ਆ ਕਿ ਸਾਡੀ ਇਸ ਸੜਕ ਦਾ ਵੀ ਹੱਲ ਕਰਵਾਇਆ ਜਾਵੇ। ਸਤਿ ਸ਼੍ਰੀ ਅਕਾਲ।
ਇਹ ਕੋਈ ਆਮ ਰਸਤਾ ਹੈ ਜੀ ਜਿਹੜਾ ਵੀ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਉਂਦਾ ਹੈਗਾ?
ਮੇਨ ਰਸਤਾ ਜੀ ਇਹ, ਇੱਥੋਂ ਸ਼ਮਸ਼ਾਨ ਘਾਟ ਨੂੰ ਵੀ ਇਹੀ ਰਸਤਾ ਜਾਂਦਾ ਔਰ ਕੁੜੀਆਂ ਦੇ ਸਕੂਲ ਨੂੰ ਵੀ ਇਹੀ ਰਸਤਾ ਜਾਂਦਾ, ਜਿਹੜਾ ਕਿ ਛੋਟਾ ਬੱਚਿਆਂ ਦਾ ਸਕੂਲ ਆ, ਪ੍ਰਾਇਮਰੀ ਸਕੂਲ, ਉਹਨੂੰ ਵੀ ਇਹੀ ਰਸਤਾ ਜਾਂਦਾ, ਮੇਨ ਗੁਰਦੁਆਰਾ ਸਾਹਿਬ ਨੂੰ ਵੀ ਇਹੀ ਰਸਤਾ ਜਾਂਦਾ, ਜਾਂ ਅੱਗੇ ਰੋੜੀਆਂ ਪਿੰਡ ਨੂੰ ਇਹੀ ਰਸਤਾ ਜਾਂਦਾ, ਸੇਖੇ ਪਿੰਡ ਨੂੰ ਇਹੀ ਰਸਤਾ ਜਾਂਦਾ। ਬਹੁਤ ਆਲੇ ਦੁਆਲੇ ਜਿਹੜੇ ਕਿ ਮੇਨ ਮੇਨ ਜਿਹੜੇ ਹੈਗੇ ਨੇ ਗੁਰਦੁਆਰਾ ਸਾਹਿਬ ਔਰ ਮੰਦਿਰ ਵੀ ਬਣਿਆ ਹੋਇਆ ਇੱਕ ਉਧਰ, ਸ਼ਮਸ਼ਾਨ ਘਾਟ ਵੀ ਆ ਉਧਰ, ਸਾਰਿਆਂ ਨੂੰ ਇਹੀ ਰਸਤਾ ਅੱਗੇ ਜਾਂਦਾ ਹੈ ਕਿ ਇਹਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ।
ਇਹ ਤੁਸੀਂ ਦੱਸਦੇ ਹੋ ਮੇਨ ਰਸਤਾ ਹੈ ਇਹ, ਤੇ ਤੁਸੀਂ ਕਈ ਦੱਸਿਆ ਵੀ ਮੇਨ ਰਸਤਾ ਹੈ, ਫਿਰ ਪ੍ਰਸ਼ਾਸਨ ਨੂੰ ਕਿਉਂ ਨਜ਼ਰ ਆਉਂਦਾ ਜੀ?
ਪ੍ਰਸ਼ਾਸਨ ਇੱਥੇ ਆਉਂਦੇ ਨੇ, ਪ੍ਰਸ਼ਾਸਨ ਦੀ ਅੱਗੇ ਪ੍ਰਸ਼ਾਸਨ ਨੇ ਤਾਂ ਇੱਥੇ ਪਾਸ ਵੀ ਕਰਕੇ ਗਏ ਸੀ, ਕਹਿੰਦੇ ਸੀ ਹੁਣ ਇਸ ਤੋਂ ਬਾਅਦ ਇਹਦਾ ਨੰਬਰ ਲੱਗੇਗਾ। ਜਦੋਂ ਨਾਲੇ ਦਾ ਕੰਮ ਸ਼ੁਰੂ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਸੀ ਕਿ ਅਸੀਂ ਇੱਥੇ ਇਹਦਾ ਵੀ ਹੁਣ ਕੰਮ ਸ਼ੁਰੂ ਕਰਵਾਵਾਂਗੇ, ਪਾਸ ਹੋ ਗਿਆ ਹੋਇਆ। ਇਹ ਕਮੇਟੀ ਦੇ ਅੰਡਰ ਆਉਂਦਾ, ਇਹ ਹੁਣ ਉਹ ਦੱਸਣਗੇ ਵੀ ਕਮੇਟੀ ਤੋਂ ਉਹਨਾਂ ਨੇ ਕਿਵੇਂ ਕਰਾਉਣਾ।
ਕਿੰਨਾ ਸਮਾਂ ਹੋ ਗਿਆ ਜੀ ਜਦੋਂ ਤੁਹਾਨੂੰ ਦੱਸਿਆ ਜਾ ਰਿਹਾ ਸੀ ਵੀ ਪਾਸ ਹੋ ਗਿਆ, ਵੀ ਹੁਣ ਇਹਦਾ ਨੰਬਰ ਹੈ?
ਇਹਨੂੰ ਘੱਟੋ ਘੱਟ ਜਦੋਂ ਆਮ ਆਦਮੀ ਸਰਕਾਰ ਆਈ ਆ ਜੀ, ਉਸ ਤੋਂ ਪਹਿਲਾਂ ਦਾ ਕਹਿੰਦੇ ਨੇ ਇਹ ਪਾਸ ਹੋ ਚੁੱਕਿਆ ਹੋਇਆ।
ਲੱਖਾ ਜੀ ਵੀ ਕਹਿੰਦੇ ਸੀ ਪਾਸ ਹੋ ਚੁੱਕੇ।
ਤੇ ਉਹਨੂੰ ਫਿਰ ਕਿੰਨੇ ਮਹੀਨੇ ਹੋ ਗਏ ਜੀ?
ਹਾਂਜੀ,
ਲੱਖਾ ਜੀ ਵੀ ਕਹਿ ਕੇ ਗਏ ਸੀ।
2.5 ਸਾਲ ਤੋਂ ਉੱਪਰ ਹੋ ਗਏ।
ਕਿੰਨੇ ਮਹੀਨੇ ਹੋ ਗਏ ਜੀ ਉਹਨੂੰ ਫਿਰ?
ਇਹਨਾਂ ਨੂੰ ਹੁਣ ਘੱਟੋ ਘੱਟ 1 ਸਾਲ ਤਾਂ ਜੀ ਉਹ ਨਾਲਾ ਜਿਹੜਾ ਸੀਗਾ ਉਹਨੂੰ ਹੋ ਚੁੱਕਿਆ ਹੋਇਆ ਤਿਆਰ ਹੋਏ ਨੂੰ।
3 ਸਾਲ ਹੋ ਗਏ, 3 ਸਾਲ ਹੋ ਗਏ ਨੇ ਰੱਖੇ ਹੋਏ।
ਹਾਂਜੀ, ਇਹਨੂੰ 3 ਸਾਲ ਹੋ ਗਏ ਜੀ ਪੂਰੇ ਬਣੀ ਨੂੰ।
3 ਸਾਲ ਤੋਂ ਜਿਹੜੀ ਤੁਹਾਨੂੰ ਕਹਿ ਰਹੇ ਨੇ ਵੀ ਹੁਣ ਬਣ ਗਈ, ਹੁਣ ਬਣ ਗਈ।
ਹਾਂਜੀ ਹਾਂਜੀ, ਜਿਹੜਾ ਵੀ ਆਉਂਦਾ ਉੱਥੇ ਉਹ ਇਹੀ ਆ ਕੇ ਦੱਸਦੇ ਨੇ ਵੀ ਆ ਕੇ ਅਸੀਂ ਇਹਦੀ ਜ਼ਰੂਰ ਇਹਦੀ ਮੁਰੰਮਤ ਕਰਾਵਾਂਗੇ, ਰਿਪੇਅਰ ਕਰਾਵਾਂਗੇ। ਰਿਪੇਅਰ ਕਰਾਉਣਾ ਤਾਂ ਦੂਰ ਦੀ ਗੱਲ, ਦੁਬਾਰਾ ਕਿਸੇ ਨੇ ਵੀ ਦੁਬਾਰਾ ਨਹੀਂ ਪੁੱਛਿਆ।
ਇਹਦਾ ਨੁਕਸਾਨ ਕੀ ਹੁੰਦੇ ਨੇ ਜੀ?
ਇੱਟਾਂ ਦੇ ਉਹ ਰੁੜ ਕੇ ਜਾਂਦੇ ਨੇ ਜੀ, ਸ਼ੀਸ਼ਾ ਕਈ ਵਾਰ ਟੁੱਟਿਆ ਵਾ,
ਅੰਦਰ ਪਾਣੀ ਆ ਜਾਂਦਾ ਜੀ, ਸ਼ੀਸ਼ੇ ਟੁੱਟ ਜਾਂਦੇ ਨੇ,
ਦੁਕਾਨਾਂ 'ਚ ਪਾਣੀ ਜਾਂਦਾ ਜੀ?
ਪਾਣੀ ਘਰਾਂ ਦੁਕਾਨਾਂ 'ਚ ਜਾ ਰਿਹਾ।
ਦੁਕਾਨਾਂ ਦੇ ਅੰਦਰ ਪਾਣੀ ਆ ਜਾਂਦਾ ਜੀ, ਦੁਕਾਨਾਂ ਦੇ ਅੰਦਰ ਪਾਣੀ ਆ ਜਾਂਦਾ ਹੈ ਤੇ ਬਰਸਾਤ ਦਾ ਤੇ
ਤੇ ਮਾਈਕ ਚੰਗੀ ਤਰ੍ਹਾਂ ਲੱਗ ਗਿਆ ਜੀ? ਚੰਗੀ ਤਰ੍ਹਾਂ ਲੱਗ ਗਿਆ ਮੈਂ ਕਿਹਾ ਡਿੱਗਦਾ ਤਾਂ ਨਹੀਂ?
ਹਾਂਜੀ, ਨਹੀਂ ਨਹੀਂ,
ਹਾਂਜੀ ਹਾਂਜੀ, ਕੀ ਨੁਕਸਾਨ ਹੁੰਦੇ ਨੇ ਦੱਸੋ ਜੀ।
ਇਹ ਬੱਟੇ ਟੁੱਟਦੇ ਨੇ, ਸ਼ੀਸ਼ੇ ਟੁੱਟ ਜਾਂਦੇ ਨੇ।
ਇੱਥੋਂ ਸੜਕ ਦੇ ਵਿੱਚੋਂ ਵੱਟੇ ਨਿਕਲ ਕੇ ਸਾਡੇ ਸ਼ੀਸ਼ਿਆਂ 'ਚ ਲੱਗਦੇ ਨੇ, ਸ਼ੀਸ਼ੇ ਟੁੱਟ ਜਾਂਦੇ ਨੇ ਜੀ। ਕਈ ਵਾਰ ਸ਼ੀਸ਼ੇ ਆਪਣੇ ਨਵੇਂ ਪਵਾ ਚੁੱਕੇ ਹਾਂ।
ਅੱਛਾ ਜੀ, ਹੋਰ ਕੋਈ ਨੁਕਸਾਨ ਹੁੰਦਾ ਹੋ?
ਹੋਰ ਸਾਡੀਆਂ ਬੇਟੀਆਂ ਇੱਥੇ ਆਉਂਦੀਆਂ ਨੇ ਵਿਚਾਰੀਆਂ ਸਕੂਲਾਂ 'ਚੋਂ, ਉਹ ਪਾਣੀ ਦੇ ਵਿੱਚ ਦੀ ਨਿਕਲ ਕੇ ਜਾਂਦੀਆਂ ਨੇ
ਇਹਦੇ ਬਹੁਤ
ਔਰ ਬੱਚੇ ਬਹੁਤ ਡਿੱਗਦੇ ਵੀ ਨੇ ਜਿਨ੍ਹਾਂ ਦੇ ਵਿਚਾਰੇ ਸੱਟ ਫੇਟ ਵੀ ਲੱਗ ਸਕਦੀ ਹੈ।
ਲੱਗ ਸਕਦੀ, ਲੱਗਦੀ ਹੋਏਗੀ ਜੀ। ਇਹ ਕਿਵੇਂ ਹੋ ਸਕਦਾ ਵੀ ਇੱਥੇ ਕੋਈ ਮੋਟਰਸਾਈਕਲ ਸਕੂਟਰ ਤੋਂ ਗਿਰੇ ਹੋਏ ਸੱਟ ਲੱਗ
ਲੱਗਦੀ ਹੈ ਜੀ, ਲੱਗਦੀ।
ਲੱਗਦੀ ਹੈ ਜੀ, ਸੱਟ ਵੀ ਲੱਗਦੀ ਹੈ ਜੀ ਕਈਆਂ ਨੂੰ, ਕਈ ਵਿਚਾਰੇ ਬਚਾਓ ਕਰਕੇ ਨਿਕਲ ਜਾਂਦੇ ਨੇ ਬੱਚੇ ਸਾਡੇ।
ਹੋਰ ਕੀ ਨੁਕਸਾਨ ਹੁੰਦੇ ਨੇ ਜੀ, ਹੋਰ ਵੀ ਦੱਸੋ।
ਹੋਰ ਦੇਖੋ, ਦੁਕਾਨ ਸਾਡਾ ਬਾਜ਼ਾਰ ਬੰਦ ਹੋ ਜਾਂਦਾ ਜੀ, ਦੁਕਾਨਦਾਰੀ ਦਾ ਸਾਡੀ ਬੰਦ ਹੋ ਜਾਂਦੀ ਹੈ ਜਦੋਂ ਬਾਰਿਸ਼ ਦਾ ਪਾਣੀ ਖੜਦਾ ਇੱਥੇ ਆ ਕੇ। ਔਰ ਇਹ ਪਾਣੀ ਦਾ ਲੰਘਣ ਦਾ ਕੋਈ ਰਸਤਾ ਨਹੀਂ ਹੈ। ਇਹ ਪਾਣੀ ਨੇ ਇੱਥੇ ਆਪਣਾ ਦੇਖੋ ਗਰਮੀ ਨਾਲ ਸੁੱਕ ਕੇ ਪਾਣੀ ਨੇ ਖਤਮ ਹੋਣਾ ਹੈ ਬਸ ਕੱਲਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ, ਹੋਰ ਦੱਸੋ ਕੁਛ।
ਬਸ ਸਾਡੀ ਤਾਂ ਸਰਕਾਰ ਅੱਗੇ ਇਹੀ ਮੰਗ ਹੈ ਵੀ ਇਹ ਸੜਕ ਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ ਤਾਂ ਕਿ ਗ੍ਰਾਹਕਾਂ ਦਾ ਤੇ ਸਾਡਾ ਦੁਕਾਨਦਾਰਾਂ ਨੂੰ ਨੁਕਸਾਨ ਤੋਂ ਬਚ ਸਕੀਏ।
ਜਿਹੜੇ ਇੱਥੋਂ ਦੇ ਕੌਂਸਲਰ ਨੇ ਜੀ ਕਦੇ ਉਹਨਾਂ ਨਾਲ ਤੁਹਾਡੀ ਗੱਲ ਨਹੀਂ ਹੋਈ?
ਕੌਂਸਲਰ ਨਾਲ ਸਾਡੀ ਗੱਲ ਹੁੰਦੀ ਹੈ ਜੀ, ਉਹ ਕਹਿੰਦੇ ਬਸ ਇਹ ਪਾਸ ਹੋਈ ਹੈ ਜੀ, ਅਸੀਂ ਹੁਣੀ ਬਣਵਾ ਦਾਂਗੇ, ਪਰ ਬਣਵਾਉਂਦਾ ਕੋਈ ਨਹੀਂ ਹੈਗਾ। ਆਹ ਸਾਡੇ ਤੇ ਕਾਂਗਰਸ ਪਾਰਟੀ ਨੇ ਵੀ ਪਹਿਲਾਂ ਮੈਂ ਖੋਲ੍ਹਿਆ ਸੀ ਦਫ਼ਤਰ ਤੇ ਮਿੱਟੀ ਪਾ ਕੇ ਉਹਨਾਂ ਨੇ ਆਪਣੇ ਦਫ਼ਤਰ ਦੀ ਓਪਨਿੰਗ ਕੀਤੀ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਨੁਕਸਾਨ ਹੋਏ ਨੇ ਜੀ ਹੋਰ?
ਸਾਡੇ ਇੱਥੇ ਬਹੁਤ ਨੁਕਸਾਨ ਹੁੰਦਾ ਜੀ। ਜਦੋਂ ਬਾਰਿਸ਼ ਪੈਂਦੀ ਹੈ ਤੇ ਸਾਡੀਆਂ ਦੁਕਾਨਾਂ ਦੇ ਅੰਦਰ ਪਾਣੀ ਆ ਜਾਂਦਾ ਹੈ ਤੇ ਸਾਡਾ ਸਮਾਨ ਵੀ ਸਾਰਾ ਖਰਾਬ ਹੋ ਜਾਂਦਾ ਤੇ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਨੂੰ ਦੁਬਾਰਾ ਠੀਕ ਕਰਨ ਨੂੰ। ਸਾਡੇ ਸ਼ੀਸ਼ੇ ਟੁੱਟ ਜਾਂਦੇ ਨੇ ਦੁਕਾਨਾਂ ਦੇ ਤੇ ਬਾਕੀ ਜਦੋਂ ਬੱਚੇ ਨਿਕਲਦੇ ਨੇ, ਅਸੀਂ ਬੱਚਿਆਂ ਨੂੰ ਫੜ ਫੜ ਕੇ ਮਸਾਂ ਪਾਣੀ ਚੋਂ ਪਾਰ ਕਰਾਈਦਾ ਸੀ। ਸਕੂਲ ਦੇ ਬੱਚੇ ਆਉਂਦੇ ਆ ਇੱਥੇ ਤੇ ਸਾਡੇ ਗਾਹਕ ਦੀ ਦੁਕਾਨਦਾਰੀ ਬੰਦ ਹੋ ਜਾਂਦੀ ਹੈ। ਸਾਡੇ ਤਾਂ ਸਾਰੇ ਬਾਜ਼ਾਰ ਦਾ ਜਲੂਸ ਨਿਕਲ ਜਾਂਦਾ ਇੱਥੇ, ਸਾਰੇ ਸ਼ਹਿਰ ਦਾ ਵੀ ਨਾਲ ਇਹਦੇ ਨਾਲ ਜਲੂਸ ਹੈਗਾ, ਕਿਉਂਕਿ ਮੇਨ ਰੋਡ ਇਹੀ ਹੈ ਜਿੱਥੇ ਕਿ ਸਾਰੇ ਪਿੰਡਾਂ ਨੂੰ ਨਾਲ ਲੱਗਦੀ ਹੈ ਇਹ।
ਤੇ ਜਿਹੜੇ ਤੁਹਾਡੇ ਕੌਂਸਲਰ ਨੇ ਜੀ ਇੱਥੋਂ ਦੇ, ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ ਇਹਦੇ ਬਾਰੇ?
ਅਸੀਂ ਉਹਨਾਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ ਕਿ ਜਦੋਂ ਵੀ ਆਉਂਦੇ ਨੇ, ਕਹਿੰਦੇ ਬਸ ਅਸੀਂ ਹੁਣ ਇਹਦਾ ਸਾਡਾ ਪਾਸ ਹੋ ਚੁੱਕੀ ਹੈ, ਤੁਹਾਡੀ ਇਹ ਸੜਕ ਬਣ ਜੂਗੀ, ਛੇਤੀ ਬਣ ਜੂਗੀ।
ਨਹੀਂ, ਫਿਰ ਤੁਸੀਂ ਉਹਨਾਂ ਨੂੰ ਕਹਿਣਾ ਸੀ ਕਿ ਕਿੰਨਾ ਕੁ ਸਮਾਂ ਲੱਗੂਗਾ ਹੁਣ ਬਣਨ ਨੂੰ? ਤੁਸੀਂ 3 ਸਾਲ ਹੋ ਗਏ ਤੁਹਾਨੂੰ ਪਾਸ।
ਬਸ ਉਹ 3 ਸਾਲ ਹੋ ਗਏ ਜੀ, ਸਾਨੂੰ ਤਾਂ ਟਾਈਮ ਰਹੇ 2-4 ਮਹੀਨੇ, 2-3 ਮਹੀਨੇ ਵਿੱਚ ਦੇ ਕੇ ਜਾਂਦੇ ਸੀ, ਮੈਂ 2 ਮਹੀਨੇ 2 ਮਹੀਨੇ ਤੁਹਾਡੀ ਸੜਕ ਤਿਆਰ ਹੈ ਜੀ।
ਨਹੀਂ, ਫਿਰ ਤੁਸੀਂ ਆਪਣੇ ਐਮਐਲਏ ਸਾਹਿਬ ਕੋਲ ਜਾਣਾ ਸੀ, ਉਹ ਐਮਐਲਏ ਸਾਹਿਬ ਆਪਣੇ ਬਹੁਤ।
ਐਮਐਲਏ ਸਾਹਿਬ ਵੀ ਸਾਡੇ ਉਰੇ ਆਏ ਸੀ, ਉਹਨਾਂ ਨੇ ਵੀ ਮੈਨੂੰ ਇੱਕ ਕਾਗਜ਼ ਦਿਖਾਇਆ, ਕਹਿੰਦੇ ਜੀ ਸਾਡੇ ਕੋਲ ਆਹ ਵੇਖੋ ਜੀ, ਤੁਹਾਡੀ ਸੜਕ ਕਹਿੰਦਾ ਅਸੀਂ ਪਾਈ ਹੋਈ ਹੈ ਜੀ ਇਹ ਮਤੇ ਦੇ ਵਿੱਚ।
ਅੱਛਾ ਜੀ।
ਤੇ ਲੇਕਿਨ ਉਹਨਾਂ ਨੇ ਕਾਰਵਾਈ ਇੱਥੇ ਕੋਈ ਹੋਈ ਨਹੀਂ ਹੋਈ ਉਦੋਂ ਤੋਂ ਬਾਅਦ।
ਤੁਸੀਂ ਉਹਨਾਂ ਨੂੰ ਕਹਿਣਾ ਸੀ ਨਾ ਵੀ ਜੇ ਤੁਸੀਂ ਪਾਈ ਹੋਈ ਆ ਵੀ ਫਿਰ ਕਿੰਨਾ ਕੁ ਟਾਈਮ ਪਈ ਰਹੂ?
ਉਹ ਤਾਂ ਕਹਿੰਦੇ ਤੁਰੰਤ ਤੁਹਾਡਾ
ਸਾਲ ਹੋ ਗਏ, ਅਸੀਂ ਤਾਂ ਇੱਥੇ ਨਰਕ ਦੇ ਵਿੱਚ ਬੈਠੇ ਆ।
ਉਹ ਤਾਂ ਕਹਿੰਦੇ ਸੀ ਤੁਰੰਤ ਤੁਹਾਡੀ ਇਹ ਕਾਰਵਾਈ ਕਰਾਵਾਂਗੇ, ਪਰ ਨਹੀਂ ਕਰਵਾਈ ਉਹਨਾਂ ਨੇ।
ਸਾਡੇ ਤਾਂ ਇੱਥੇ ਰੋਜ਼ ਨਾਲ ਤਾਂ ਸਾਡੀ ਤਾਂ ਗਾਹਕੀ ਖਰਾਬ ਹੋਈ ਪਈ ਆ, ਸਾਡਾ ਤਾਂ ਗਾਹਕ ਕੋਈ ਵੜ ਕੇ ਰਾਜੀ ਨਹੀਂ ਹੈਗਾ ਇੱਥੇ ਵੀ, ਨਾਲੇ ਇੱਥੇ ਐਕਸੀਡੈਂਟ ਹੁੰਦੇ ਨੇ। ਤੁਸੀਂ ਕਿੰਨਾ ਕੁ ਟਾਈਮ ਹੁਣ ਤੁਸੀਂ ਇਹ ਕਾਗਜ਼ ਲਗਾਈ ਜਾਓਗੇ?
ਅਸੀਂ ਬਹੁਤ ਵਾਰ ਬੇਨਤੀ ਕੀਤੀ ਹੈ ਜੀ ਉਹਨਾਂ ਨੂੰ, ਪਰ ਲੇਕਿਨ ਉਹਨਾਂ ਨੇ ਸਾਡੀ ਬਸ ਸਾਨੂੰ ਇਹੀ ਵਾਰ ਵਾਰ-ਵਾਰ ਕਹਿ ਕੇ ਜਾਂਦੇ ਨੇ ਕਿ ਬਸ ਆ ਗਿਆ ਜੀ, ਹੁਣ ਤੁਹਾਡੀ ਬਸ ਇਹ ਸੜਕ ਦੀ ਵਾਰੀ ਹੈ।
ਕੋਈ ਹੋਰ ਤੁਹਾਡੇ ਤੋਂ ਸ਼੍ਰੀਮਾਨ ਜੀ ਗੱਲ ਕਰਨਾ ਚਾਹੁੰਦੇ ਹੋ ਤਾਂ ਕਰੋ।
ਹਲੋ ਸੁਣ ਠੀਕ ਹੈ, ਦੋ ਗੱਲ।
ਮੇਰਾ ਮਾਈਕ ਨਾ ਜੀ ਡੇਢ ਦੋ।
ਮਾਈਕ ਰੱਖ ਜੀ, ਮਾਈਕ ਦਾ ਧਿਆਨ ਰੱਖੀਏ।
ਹੱਥ ਹੀ ਵੜ ਦੋ, ਹੱਥ ਹੀ ਵੜ ਦੋ, ਹੱਥ ਹੀ ਵੜ ਦੋ।
ਚਲੋ ਬਸ ਕੋਈ ਨੀ।
ਦਿਖਦਾ ਨਹੀਂ ਜੀ।
ਹਵਾ ਠੀਕ ਹੈ ਜੀ, ਠੀਕ ਹੈ। ਆ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਰੇਸ਼ਾਨੀਆਂ ਬਹੁਤ ਨੇ। ਜਦ ਦਾ ਮੈਂ ਇੱਥੇ ਆਇਆ ਵਾਂ, ਮੇਰੇ ਹਿਸਾਬ ਨਾਲ ਪਹਿਲਾਂ ਤਾਂ ਮੈਂ ਬਹੁਤ ਕਈ ਮਹੀਨੇ ਦਾ ਪਛਤਾਉਂਦਾ ਹੀ ਰਿਹਾ ਵੀ ਮੈਂ ਇੱਧਰ ਆ ਕਿਉਂ ਗਿਆ। ਜਦ ਦਾ ਆਹ ਦੇਖਿਆ ਹਾਲ, ਇੱਥੇ ਇੰਨਾ ਬੁਰਾ ਹਾਲ। ਗਾਹਕ ਤਾਂ ਮੈਂ ਦੇਖਿਆ ਵੀ ਬਾਜ਼ਾਰ, ਚਲੋ ਉੱਧਰਲੇ ਬਾਜ਼ਾਰ ਵਧੀਆ ਨੇ, ਕਾਮਯਾਬ ਨੇ, ਇੱਧਰ ਗਾਹਕ ਆਉਣਾ ਚਾਹੁੰਦਾ ਵੀ ਹੋਇਆ, ਉਹ ਵੀ ਨਹੀਂ ਆ ਸਕਦਾ ਜੀ। ਮਤਲਬ ਸਾਨੂੰ 60-70% ਗਾਹਕ ਦਾ ਲੋਸ ਆ ਜੀ ਵੀ ਉਹ ਆਂਦਾ ਨਹੀਂ ਹੈਗਾ। 20% ਗਾਹਕ ਹੀ ਹੈ ਜਿਹੜਾ ਇੱਧਰ ਹੀ ਬਾਰੇ ਆ ਜਾਂਦਾ, ਖਾਸ ਕਰ ਜਿਵੇਂ ਜਿਵੇਂ ਫੈਮਲੀਆਂ।
ਕਿਵੇਂ ਆ ਜਾਊਗਾ ਜੀ, ਮੈਨੂੰ ਆਇਆ ਦੱਸੋ।
ਉਹੀ ਤਾਂ ਗੱਲ ਹੈ ਜੀ।
ਗਾਹਕ ਦੇ ਆਉਣ ਵਾਸਤੇ ਕੋਈ ਗਾਰਾ ਚਿੱਕੜ ਥੋੜਾ?
ਉਹ ਬਸ ਆਹੀ ਗੱਲ ਹੈ ਜੀ।
ਗਾਰੇ ਚਿੱਕੜ ਜਾ ਕੇ ਗਾਹਕ ਦੇ ਕੱਪੜੇ ਖਰਾਬ ਖਰਾਬ ਹੋ।
ਬਿਲਕੁਲ ਬਿਲਕੁਲ ਜੀ।
ਫਿਰ ਦੱਸੋ ਜੀ, ਗਾਹਕ ਕਿਉਂ ਆਊਗਾ ਜੀ ਇੱਥੇ?
ਗੱਲ ਉਹੀ ਹੈ ਜੀ, ਇਹਦਾ ਲਾਸ ਬਹੁਤ ਹੋ ਰਿਹਾ ਜੀ, ਸਾਰਿਆਂ ਨੂੰ ਹੋ ਰਿਹਾ। ਕੋਈ ਬਸ ਬੋਲਦਾ, ਕੋਈ ਨਹੀਂ ਬੋਲਦਾ।
ਹਾਂਜੀ ਹਾਂਜੀ, ਦੱਸੋ। ਆਜੋ ਆਜੋ ਆਜੋ।
ਆਜੋ ਮਹਾਰਾਜ, ਆਜੋ।
ਹਾਂਜੀ, ਦੱਸੋ ਦੱਸੋ, ਤੁਸੀਂ ਦੱਸੋ ਜੀ।
ਹਾਂਜੀ, ਬਸ ਮੇਨ ਪਰੇਸ਼ਾਨੀ ਕੋਈ ਫੈਮਿਲੀ ਨੇ ਆਣਾ ਹੋਵੇ, ਦੱਸੋ ਫੈਮਿਲੀ ਇੱਥੇ ਕਿਵੇਂ ਆ ਜਾਊਗੀ? ਕੋਈ ਮੁੰਡਾ ਖੁੰਡਾ ਤਾਂ ਚਲੋ ਆ ਜਾਊਗਾ।
ਆਹ ਸਾਡੇ ਇੱਕ ਨਵੇਂ ਨੇਤਾ ਜੀ ਆਏ ਨੇ ਜੀ, ਇਹਨਾਂ ਨੂੰ ਵੀ ਆਪਾਂ ਪੁੱਛਦੇ ਹਾਂ।
ਹਾਂਜੀ ਹਾਂ, ਇਹਨਾਂ ਦਾ ਤਾਂ ਜ਼ਰੂਰੀ ਸੀਗਾ ਜੀ। ਸੀਗਾ।
ਆਹ ਦੋ ਚਾਰ ਗੱਲਾਂ ਇਹਨਾਂ ਦੀਆਂ ਵੀ ਸੁਣੋ ਜੀ, ਇਹ ਕੀ ਕਹਿੰਦੇ ਨੇ।
ਮੌਕੇ ਤੇ ਐਂਟਰੀ ਮਾਰੀ ਹੈ ਜੀ।
ਤੁਹਾਡੇ ਸ਼ਹਿਰ ਦਾ ਇੰਨਾ ਮਾੜਾ ਹਾਲ ਹੋਇਆ ਪਿਆ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸ਼ਹਿਰ ਦਾ ਮਾੜਾ ਹਾਲ ਤਾਂ ਜੀ ਦੇਖੋ, ਪਹਿਲਾਂ ਕਈ ਸਰਕਾਰਾਂ ਲੰਘ ਗਈਆਂ, ਉਦੋਂ ਬਾਅਦ ਵਿੱਚ ਚਲੋ ਬਦਲਾਅ ਆਇਆ ਸੀਗਾ ਜੀ। ਬਦਲਾਅ ਨੂੰ ਤਾਂ ਥੋੜਾ ਜਿਹਾ ਮਲੌਦ ਦੀ ਜਿਹੜੀ ਸਥਿਤੀ ਆ ਉਹਦੇ ਵਿੱਚ ਬਦਲਾਅ ਲਿਆਉਣਾ ਚਾਹੀਦਾ ਜੀ।
ਤੇ ਤੁਸੀਂ ਕਹਿੰਦੇ ਹੋ ਬਦਲਾਅ ਆਇਆ ਸੀਗਾ, ਬਦਲਾਅ ਕਿੱਥੇ ਆਇਆ ਜੀ? ਆਹ ਦੇਖੋ, ਇਹਨਾਂ ਦਾ ਗਾਰਾ ਬਣਿਆ ਪਿਆ ਜੀ।
ਬਦਲਾਅ ਸੀਗਾ, ਹੋ ਗਿਆ ਜੀ।
ਅੱਛਾ ਜੀ।
ਆਸ ਸੀਗੀ ਕਿ ਕੁਝ ਕਰਨਗੇ ਜੀ।
ਨਹੀਂ, ਇਹ ਬਦਲਾਅ ਇਕੱਲੇ ਝਾੜੂ ਵਾਲੇ ਨੂੰ ਨਜ਼ਰ ਆਉਂਦਾ, ਹੋਰ ਨਹੀਂ ਕਿਸੇ ਨੂੰ ਨਜ਼ਰ ਆਉਂਦਾ?
ਇਹ ਦੇਖੋ ਜੀ, ਪਹਿਲਾਂ ਸ਼ੁਰੂ ਤੋਂ ਜਦੋਂ ਦਾ ਸੀਵਰੇਜ ਇੱਥੇ ਆਪਣੇ ਸੀਵਰੇਜ ਪਿਆ, ਇਹ ਦਿੱਕਤ ਉਦੋਂ ਦੀ ਕੁਝ ਜ਼ਿਆਦਾ ਹੋ ਗਈ ਜੀ।
ਤੋਂ ਬਾਅਦ ਸੜਕ
ਸੀਵਰੇਜ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ। ਇਹ ਅੱਜ ਦੀ ਗੱਲ ਨਹੀਂ ਹੈਗੀ, ਸੀਵਰੇਜ ਜ਼ਿਆਦਾ ਪਿਆ, ਇਹ ਕਦੇ ਵੀ ਢੰਗ ਨਾਲ ਚੱਲਿਆ ਨਹੀਂ ਹੈ।
ਕਾਰਨ ਕੀ ਹੈ ਜੀ ਉਹਦਾ?
ਸੀਵਰੇਜ ਦਾ ਜੀ ਤੁਸੀਂ ਇਹ ਲਾ ਕੇ ਚੱਲੋ ਕਿ ਚਾਹੇ ਉਹ ਟਾਈਮ ਕੋਈ ਵੀ ਘਾਟ ਰਹੀ ਆ ਪ੍ਰੋਪਰਲੀ ਸੀਵਰੇਜ ਦੀਆਂ, ਚਾਹੇ ਪਾਈਪਾਂ ਨੇ ਉਹ ਤੰਗ ਨੇ ਜਾਂ ਕੋਈ ਹੋਰ ਕੋਈ ਇਹਦਾ ਇਸ਼ੂ ਨੇ, ਜਿਹੜੇ ਇੰਜੀਨੀਅਰ ਹੀ ਦੱਸ ਸਕਦੇ ਨੇ ਵੀ ਕੀ ਕਾਰਨ ਆ ਜਿਹੜਾ ਇੱਥੇ ਦਾ ਸੀਵਰੇਜ ਪਲਾਂਟ ਆ ਜਿਹੜਾ ਉਹ ਫੇਲ ਰਿਹਾ ਜੀ।
ਨਹੀਂ, ਕਿਤੇ ਘਪਲੇ ਤਾਂ ਨਹੀਂ ਹੋਏ ਹੋਏ?
ਹਾਂਜੀ?
ਘਪਲੇ ਘੁਪਲੇ ਤਾਂ ਨਹੀਂ ਹੋਏ ਹੋਏ ਜੀ?
ਜੀ ਘਪਲੇ ਇਹ ਤਾਂ ਜੋ ਉਸ ਟਾਈਮ ਦੇ ਮੌਜੂਦ ਸੀਗੇ ਇੱਥੇ ਉਹੀ ਦੱਸ ਸਕਦੇ ਨੇ, ਜਾਂ ਜੋ ਇਸ ਕੰਮ ਦੇ ਵਿੱਚ ਇਨਵੋਲਵ ਸੀਗੇ ਇਹਦੀ ਜਾਣਕਾਰੀ ਉਹਨਾਂ ਨੂੰ ਜ਼ਿਆਦਾ ਹੋ ਸਕਦੀ ਹੈ।
ਮੈਨੂੰ ਤਾਂ ਘਪਲੇ ਹੀ ਲੱਗਦੇ ਨੇ ਜੀ। ਜੇ ਵਧੀਆ ਕੰਮ ਹੋਇਆ ਹੁੰਦਾ ਫਿਰ ਤਾਂ ਪਾਣੀ ਬਲੌਕ ਹੋਣ ਦਾ ਕੋਈ ਚਾਂਸ ਹੀ ਹੈ ਨਹੀਂ।
ਪਾਣੀ ਬਲੌਕ ਹੋਣ ਦਾ ਜੀ ਚਾਂਸ ਦੇਖੋ, ਇਹਨੂੰ ਤਾਂ ਜਿਹੜੇ ਉਸ ਸਮੇਂ ਦੇ ਆਗੂ ਸੀਗੇ ਉਹੀ ਵੱਧ ਸਹੀ ਢੰਗ ਨਾਲ ਡਿਸਕ੍ਰਾਈਬ ਕਰ ਸਕਦੇ ਨੇ ਇਹ ਗੱਲ ਨੂੰ। ਤੇ ਪਰ ਜੇ ਇੱਕ ਗੱਲ ਦੇਖੀਏ ਜੀ, ਚਲੋ ਆਗੂਆਂ ਦੀ ਛੱਡੋ, ਮੇਨ ਜਿਹੜੇ ਇੱਥੇ ਵਸੋਂ ਆ, ਜਿਹੜੇ ਦੁਕਾਨਦਾਰ ਨੇ, ਉਹਨਾਂ ਦੀ ਦੁਕਾਨਦਾਰੀ ਵੀ ਖਰਾਬ ਹੋ ਰਹੀ ਹੈ ਇਹਨਾਂ ਗੱਲਾਂ ਨਾਲ। ਸਾਰੇ ਪਾਸਿਆਂ ਤੋਂ ਉਹ ਇਹ ਗੱਲ ਦਾ ਪ੍ਰਭਾਵ ਪੈ ਰਿਹਾ, ਮਾੜਾ ਪ੍ਰਭਾਵ ਪੈ ਰਿਹਾ ਦੁਕਾਨਦਾਰੀ ਤੇ ਜੀ।
ਇਹਦਾ ਕਸੂਰਵਾਰ ਕਿਹਨੂੰ ਸਮਝਦੇ ਹੋ?
ਕਸੂਰਵਾਰ ਜੀ ਦੇਖੋ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ ਉਹਨੇ ਦੇਖਣਾ ਹੁੰਦਾ ਕਿ ਵੀ ਇਹਨੂੰ ਅਸੀਂ ਕਿਸ ਢੰਗ ਦੇ ਨਾਲ ਮੈਨੇਜ ਕਰਨਾ।
ਦੇਖੋ, ਆਪਾਂ ਇੱਥੇ 5-7 ਮਿੰਟ ਹੋਏ ਨੇ ਆਪਾਂ ਨੂੰ ਗੱਲ ਕਰਦਿਆਂ ਨੂੰ, ਆਪਾਂ ਨੂੰ ਤਾਂ ਗੱਲ ਕਰਨਾ ਵੀ ਔਖਾ ਹੋ ਗਿਆ ਜੀ। ਇੱਥੇ ਕਿੰਨਾ ਜ਼ਿਆਦਾ ਪਾਣੀ ਦਾ ਛਿੱਟੇ ਪੈ ਰਹੇ ਨੇ ਔਰ ਬਦਬੂ ਆ ਰਹੀ ਹੈ। ਇਹ ਵਿਚਾਰੇ ਦੁਕਾਨਦਾਰ ਕਿਵੇਂ ਇੱਥੇ ਰਹਿੰਦੇ ਹੋਣਗੇ?
ਦੇਖੋ, ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਦੁਕਾਨਾਂ ਨੇ ਸਿਰਫ।
ਅਗਰ ਉਹਨਾਂ ਦਾ ਰੁਜ਼ਗਾਰ ਹੀ ਸਹੀ ਢੰਗ ਦੇ ਨਾਲ ਨਹੀਂ ਚੱਲੂਗਾ, ਉਹਨਾਂ ਨੂੰ ਫਾਈਨੈਂਸ਼ੀਅਲੀ ਇਹਦੇ ਨਾਲ ਬਹੁਤ ਨੁਕਸਾਨ ਪਹੁੰਚਣਾ ਹਰ ਤਰ੍ਹਾਂ ਦੇ ਨਾਲ। ਦੇਖੋ, ਮਾਰਕੀਟ ਇੱਕ ਗੱਲ ਹੁੰਦੀ, ਆਪਾਂ ਮਾਰਕੀਟ ਦੀ ਗੱਲ ਕਰਦੇ ਆਂ ਵੀ ਦੁਕਾਨ ਦੀ ਮਾਰਕੀਟ ਜਾਂ ਗਾਹਕ ਨੇ ਤਾਂ ਹੀ ਆਉਣਾ ਜੇ ਉੱਥੇ ਸਹੂਲਤ ਹੋਵੇ। ਨੰਬਰ ਅਗਲੀ ਗੱਲ ਇਹ ਸੜਕ ਦੀ ਵੀ ਆ ਜੀ। ਅੱਗੇ ਉਧਰ ਆਪਾਂ ਜੇ ਬਾਜ਼ਾਰ ਦੀ ਗੱਲ ਕਰਦੇ ਆਂ, ਉਹਦੇ ਵਿੱਚ ਲਗਾਤਾਰ ਜਾਮ ਲੱਗਿਆ ਰਹਿੰਦਾ ਜੀ। ਮਲੌਦ ਦੀ ਜਿਹੜੀ ਦੁਕਾਨਦਾਰੀ ਆ, ਲਗਭਗ ਜਾਮ ਤੇ ਪਾਣੀ ਨੇ ਖਤਮ ਕਰ ਦਿੱਤੀ ਆ ਜੀ।
ਨਹੀਂ, ਤੁਸੀਂ ਇਲਾਕੇ ਸ਼ਹਿਰ ਦੇ ਮੋਹਤਬਰ ਹੋ, ਤੁਸੀਂ ਇਲਾਕੇ ਦੇ ਮੋਹਤਬਰ ਬੰਦੇ ਹੋ, ਤੇ ਤੁਸੀਂ ਫਿਰ ਇਹਦੀ ਆਵਾਜ਼ ਕਿਉਂ ਨਹੀਂ ਚੱਕਦੇ ਜੀ?
ਆਵਾਜ਼ ਚੱਕਦੇ ਆ ਜੀ। ਚਲੋ ਆਪੋ ਆਪਣੇ ਲੋਕ ਦੇਖੋ, ਮੇਰੀ ਤਰ੍ਹਾਂ ਇਹ ਆ ਕਿ ਗੱਲ ਇੱਥੇ ਇੰਨੀ ਕੁ ਗੱਲ ਕਹਿਣੀ ਚਾਹੂੰਗਾ ਜੀ। ਦੇਖੋ, ਹਰੇਕ ਆਪੋ ਆਪਣੇ ਪੋਲੀਟੀਕਲ, ਹਰੇਕ ਬੰਦਾ ਕਿਸੇ ਨਾ ਕਿਸੇ ਧਿਰ ਨਾਲ ਜੁੜਿਆ ਹੋਇਆ, ਕਿਸੇ ਨਾ ਕਿਸੇ ਕਾਰਨ ਹਰੇਕ ਆਗੂ ਉਹਦੀ ਆਵਾਜ਼ ਨੂੰ ਦੱਬਣ ਦੇ ਲਈ ਬਹੁਤ ਵਾਰ ਹੁੰਦਾ ਕਿ ਅਗਲਾ ਕਹਿੰਦਾ ਵੀ ਭਰਾਵਾ ਇਹ ਗੱਲ ਨਾ ਕਰੋ, ਕਹੋ ਅਸੀਂ ਕਰਦੇ ਹਾਂ ਹੱਲ। ਹਮੇਸ਼ਾ ਇਹ ਗੱਲਾਂ ਭਰੋਸਿਆਂ ਤੱਕ ਸੀਮਤ ਰਹੀਆਂ ਨੇ, ਅਮਲੀ ਰੂਪ ਦੇ ਵਿੱਚ ਇੱਥੇ ਕੋਈ ਵੀ ਕੰਮ ਜਾਂ ਸਟੈਪ ਨਹੀਂ ਚੱਕਿਆ ਗਿਆ ਜਿਹਦੇ ਨਾਲ ਸ਼ਹਿਰ ਦਾ ਸੁਧਾਰ ਹੋਵੇ।
ਚਲੋ, ਲਾਸਟ ਦੇ ਵਿੱਚ ਕੋਈ ਕੀ ਕਹਿਣਾ ਚਾਹੁੰਦੇ ਹੋ ਜੀ?
ਲਾਸਟ ਦੇ ਵਿੱਚ ਤਾਂ ਜੀ ਸਿਰਫ ਇੰਨੀ ਕੁ ਗੱਲ ਕਹਿਣੀ ਹੀ ਵਾਜਬ ਆ, ਦੇਖੋ ਮਲੌਦ ਦੇ ਦੁਕਾਨਦਾਰਾਂ ਬਾਰੇ ਸੋਚਿਆ ਜਾਵੇ। ਦੁਕਾਨਦਾਰੀਆਂ ਜੇ ਚੱਲਣਗੀਆਂ ਜੀ ਤਾਂ ਹੀ ਮਲੌਦ ਦਾ ਵਿਕਾਸ ਹੋਣਾ।
ਆ ਦੁਕਾਨਦਾਰੀ ਤਾਂ ਪਹਿਲਾਂ ਹੀ ਹੁਣ ਆਪਾਂ ਕਹਿ ਸਕਦੇ ਹਾਂ ਜੀ ਘਾਟੇ 'ਚ ਚੱਲ ਰਹੀ ਹੈ, ਜਿਵੇਂ ਦੁਕਾਨਦਾਰ ਵੀਰ ਆਪਣੇ ਦੱਸ ਰਹੇ ਨੇ ਜੀ।
ਨਹੀਂ, ਘਾਟੇ ਵਿੱਚ
ਖੁਦ ਹੀ ਕਸਰ ਇਹਦੇ ਨਾਲ ਨਿਕਲ ਜਾਂਦੀ ਹੈ ਜੀ।
ਨਹੀਂ, ਘਾਟੇ ਵਿੱਚ ਜੀ ਦੁਕਾਨਦਾਰੀ ਚੱਲ ਰਹੀ ਹੈ। ਦੇਖੋ, ਜਿਹੜਾ ਇੱਥੇ ਦਾ ਐਮਐਲਏ ਆ ਜਾਂ ਕੋਈ ਮੌਜੂਦ ਆਗੂ ਨੇ ਆਪਣੇ ਲੋਕਲ ਨੇ, ਉਹਨਾਂ ਦਾ ਜ਼ਿੰਮਾ ਹੁੰਦਾ ਕਿ ਉਹਨਾਂ ਨੇ ਆਪਣੇ ਸ਼ਹਿਰ ਨੂੰ ਕਿਸ ਤਰ੍ਹਾਂ ਤਰੱਕੀ ਵੱਲ ਨੂੰ ਲੈ ਕੇ ਜਾਣਾ, ਨਾ ਕਿ ਜੇ ਅਸੀਂ ਗੱਲ ਕਹੀਏ ਕਿ ਦੇਖੋ ਆਮ ਜਿਹੜੇ ਵਸੋਂ ਦੇ ਇੱਥੇ ਨਾਗਰਿਕ ਨੇ ਜੋ ਵੀ ਰਹਿੰਦੇ ਨੇ, ਉਹਨਾਂ ਦਾ ਤਾਂ ਕੰਮ ਇਹ ਮੰਨ ਕੇ ਚੱਲੋ ਕਿ ਜੀ ਵੋਟਾਂ ਪਾਉਣ ਤੋਂ ਬਾਅਦ ਖਤਮ ਹੋ ਜਾਂਦਾ। ਉਹਨਾਂ ਨੇ ਆਗੂ ਚੁਣ ਲਿਆ, ਚੁਣੇ ਹੋਏ ਆਗੂ ਨੇ ਦੇਖਣਾ ਕਿ ਮੈਂ ਆਪਣੇ ਨਗਰ ਨੂੰ ਜਾਂ ਆਪਣੇ ਸ਼ਹਿਰ ਨੂੰ ਜਾਂ ਆਪਣੇ ਹਲਕੇ ਨੂੰ ਕਿੱਦਾਂ ਤਰੱਕੀ ਵੱਲ ਲੈ ਕੇ ਜਾਣਾ।
ਜਿਹੜੇ ਆਪਣੇ ਐਮਐਲਏ ਸਾਹਿਬ ਨੇ, ਉਦਾਂ ਤਾਂ ਉਹ ਵੀ ਆਪਣੇ ਪੇਜ ਦੇ ਉੱਪਰ ਪਾਉਂਦੇ ਹੁੰਦੇ ਨੇ ਜੀ ਬਹੁਤ ਛੇਤੀ ਲਾਈਵ ਕਰਕੇ ਵੀ ਅਸੀਂ ਆਹ ਕੰਮ ਕਰਤਾ, ਆਹ ਕੰਮ ਕਰਤਾ। ਇੱਥੇ ਕਿਉਂ ਨਹੀਂ ਲਾਈਵ ਕਰਦੇ ਜੀ ਆਪਣੇ ਉਹ ਚੈਨਲ ਨੂੰ, ਆਪਣੇ ਪੇਜ ਨੂੰ?
ਦੇਖੋ, ਐਫਰਟ ਕਰ ਰਹੇ ਨੇ, ਪਰ ਉਹਨਾਂ ਦੇ ਐਫਰਟ ਕੀਤੇ ਹੋਏ ਮਲੌਦ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦੇ। ਮਲੌਦ ਨੂੰ ਦੇਖੋ ਸ਼ੁਰੂ ਤੋਂ ਹੀ ਇਹਦਾ ਜੋ ਵਿਕਾਸ ਪੱਖੋਂ ਪਛੜਿਆ, ਇਹ ਆਗੂਆਂ ਦੀ ਅਣਦੇਖੀ ਕਰਕੇ ਹੀ ਪਛੜਿਆ ਹੋਇਆ ਹੈ, ਇਹਦਾ ਕੋਈ ਹੋਰ ਕਾਰਨ ਨਹੀਂ। ਜੇ ਪਹਿਲਾਂ ਚੁਣੇ ਹੋਏ ਐਮਐਲਏ ਉਹਨਾਂ ਨੇ ਸਹੀ ਢੰਗ ਨਾਲ ਧਿਆਨ ਦਿੱਤਾ ਹੁੰਦਾ। ਹੁਣ ਚਲੋ ਸੀਵਰੇਜ ਤਾਂ ਜੀ ਇੱਥੇ ਅਕਾਲੀ ਗਵਰਨਮੈਂਟ ਟਾਈਮ ਦਾ ਪਿਆ ਹੋਇਆ, ਉਦੋਂ ਬਾਅਦ ਕਾਂਗਰਸ ਵੀ ਆਈ ਆ, ਜੇ ਨਹੀਂ ਸਹੀ ਢੰਗ ਨਾਲ ਕੰਮ ਹੋਇਆ ਸੀ ਕਾਂਗਰਸ ਵਾਲੇ ਐਕਸ਼ਨ ਲੈ ਲੈਂਦੇ ਜੀ। ਸਰਕਾਰ ਤੋਂ ਬਾਅਦ ਤੀਜੀ ਸਰਕਾਰ ਆ, ਤੀਜਾ ਬਦਲਾਅ ਹੈਗਾ ਜੀ। ਬਸ ਸਾਰੇ ਇੱਕ ਦੂਜੇ ਨਾਲ ਰਲ ਮਿਲ ਜਾਂਦੇ ਆ ਜੀ, ਕੋਈ ਅੱਗੇ ਇਹਨੂੰ ਕੋਈ ਨਹੀਂ ਇਸ ਬਾਰੇ ਸੋਚਦਾ ਜੀ ਗੱਲ ਬਾਰੇ।
ਧੰਨਵਾਦ।